ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਰਖ ਪਰਖ ਕਰਕੇ ਤਸੱਲੀ ਲੈ ਕੇ ਜਾਣਾ ਪਸ਼ੂ ਨੂੰ ਫਰਜ਼ ਬਣਦਾ। ਅੱਜ ਦੀ ਵਿਜ਼ਿਟ ਪਿੰਡ ਚੱਕ ਸਿਕੰਦਰ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਵੀ ਤਰਨਤਾਰਨ ਸਾਹਿਬ। ਬਾਈ ਬਿੱਟੂ ਦੇ ਕੋਲ ਪਹੁੰਚ ਚੁੱਕੇ ਹਾਂ। ਦੋ ਤਿੰਨ ਤੋਕੜਾਂ ਤੇ ਇੱਕ ਜਿਹੜੀ ਆ ਤਿਆਰੀ ਤੇ ਆ ਜਰਸੀ ਵਹਿੜ, ਬਈ 10 ਕੁ ਦਿਨ ਦਾ ਸਮਾਂ ਜਾਂਦੀ ਆ। ਸਾਰੀ ਡਿਟੇਲ ਕਰਦੇ ਆ ਸਾਂਝੀ, ਐਂਡ ਤੱਕ ਬਣੇ ਰਹੋ। ਧੰਨਵਾਦ ਸਾਰੇ ਭਰਾਵਾਂ ਦਾ, ਦੱਬ ਕੇ ਸ਼ੇਅਰ ਕਰਿਓ ਜਰੂਰ, ਹੋਰ ਵੀ ਕਿਸੇ ਵੀਰ ਦਾ ਫਾਇਦਾ ਆ ਜੇ। ਤੇ ਕਰੀਏ ਗੱਲਬਾਤ, ਪੁੱਛ ਕੇ ਅੱਜ ਦੇ ਭਾਅ ਪਤੇ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਜੀ?
ਹਾਂਜੀ, ਚੜ੍ਹਦੀ ਕਲਾ।
ਹੋਰ ਸੁਣਾਓ?
ਠੀਕ ਠਾਕ ਵਧੀਆ।
ਨਾਮ ਜੀ?
ਨਾਮ ਬਿੱਟੂ ਮੇਰਾ।
ਹਾਂਜੀ, ਪਿੰਡ?
ਪਿੰਡ ਚੱਕ ਸਿਕੰਦਰ ਜੀ।
ਚੱਕ ਸਿਕੰਦਰ ਤੇ ਜ਼ਿਲ੍ਹਾ ਤੇ ਤਹਿਸੀਲ?
ਹਾਂਜੀ। ਹਾਂਜੀ, ਤਰਨਤਾਰਨ ਸਾਹਿਬ।
ਠੀਕ ਹੈ। ਮੋਬਾਈਲ ਨੰਬਰ ਕਿੰਨਾ?
8360650705।
ਠੀਕ ਆ।
ਹਾਂਜੀ।
ਤੇ ਜਰਸੀ ਤੋਂ ਕਰੀਏ ਸ਼ੁਰੂਆਤ।
ਅੱਛਾ ਜੀ।
ਵਾਹ ਜੀ। ਕਿੰਨਵਾਂ ਸੂਆ ਆ ਗਈ?
ਇਹ ਪਹਿਲਾ ਸੂਆ ਜੀ।
ਪਹਿਲਾ ਸੂਆ, ਪਲੂਣ ਨੇ ਸੂਣਾ ਹਨਾ, ਬੋਦੀ ਵਾਲੀ ਹਨਾ ਜਰਸੀ ਆ ਗਈ ਪਿਓਰ।
ਹਾਂਜੀ। ਹਾਂਜੀ।
ਤੇ ਤੋਰਾ ਕਰਾਈਏ ਚੈੱਕ। ਤੇ ਕਿੰਨਾ ਕੁ ਸਮਾਂ ਨੋਟ ਕਰੀਏ ਰਹਿ ਗਿਆ ਤੇ ਸੂਣ ਚ?
ਦਿਨ 8 ਕੁ ਦਿਨ ਰਹਿ ਗਏ।
8-10 ਦਿਨ ਲੈ ਜਾਊਗੀ, 10 ਵੀ ਲੈ ਜਾਊਗੀ।
ਹਾਂਜੀ ਹਾਂਜੀ।
ਅਜੇ ਫਿੱਸੀ ਫੁੱਸੀ ਨਹੀਂ ਹਨਾ, ਥੱਲੋਂ ਬਣ ਜਾਊਗੀ ਪੂਰੀ।
ਹਾਂਜੀ।
ਇੱਧਰ ਨੂੰ ਕੱਢ ਦਿਓ ਬਾਹਰ ਨੂੰ ਜੀ। ਲਓ ਜੀ ਸੱਜਣੋ, ਜਰਸੀ ਵਹਿੜ ਆ ਪਿਓਰ। ਥਣ ਥੁਣ ਵੇਖੋ ਤੇ ਢਿੱਲ ਢੁੱਲ ਵੀ ਚੰਗੀ ਪਈ ਹੈ ਜੀ। ਸਮਾਂ ਨੋਟ ਕਰਿਓ, ਕੋਈ 10 ਦਿਨ ਦਾ ਜਿਹੜਾ ਜਾਂਦੀ ਆ। ਠੀਕ ਹੈ ਜੀ। ਤੇ ਪਹਿਲਾ ਸੂਆ ਹੀ ਸੂਣਾ। ਮੋੜ ਲਿਓ, ਲੈ ਲਓ ਜੀ। ਲਓ। ਆਮ ਜਰਸੀਆਂ ਪਤਾ ਹੀ ਹੈ ਜਿੱਡਾ ਕਿ ਕੱਦ ਵਜਨ ਹੁੰਦੇ ਆ, ਬਾਹਲੇ ਜ਼ਿਆਦੇ ਵੱਡੇ ਨਹੀਂ ਇਹਨਾਂ ਦੇ ਸੱਜਣੋਂ ਕੱਦ ਹੁੰਦੇ ਤੇ ਇਹਨਾਂ ਦੇ ਮੀਡੀਅਮ ਕੱਦ ਹੁੰਦੇ ਨੇ। ਠੀਕ ਹੈ ਜੀ। ਇਹਦੀ ਬਾਈ ਜੀ ਕੀਮਤ ਕੀ ਕਰਦੇ ਜੀ?
ਕੀਮਤ ਮੁੱਲ 45,000 ਕਰਦੇ ਆ।
ਅੱਛਾ, ਤੇ ਕਿੰਨੇ ਦੀ ਦੇ ਦਈਏ?
ਵੇਖ ਲਓ, 40 ਦੀ ਦੇ ਦੇਣੀ।
40 ਦੀ ਫਿਕਸ ਹੀ ਆ।
ਹਾਂਜੀ।
ਠੀਕ ਹੈ ਜੀ। ਤੇ ਗਾੜੀ ਆ ਜਰਸੀ ਜਿਹੜੀ ਇਹ ਕਿੰਨਵਾਂ ਸੂਆ ਆ ਗਈ?
ਇਹ ਦੂਜਾ ਸੂਆ ਜੀ।
ਇਹ ਸੂਈ ਆ?
ਹਾਂਜੀ।
ਬੱਚਾ ਹੈਗਾ ਨਹੀਂ?
ਨਹੀਂ, ਬੱਚਾ ਨਹੀਂ ਹੈਗਾ।
ਬੱਚਾ ਨਹੀਂ। ਦੁੱਧ ਪੱਕਾ ਕਿੰਨਾ ਹੈ?
ਦੁੱਧ 8 ਕਿਲੋ ਜੀ।
ਦੁੱਧ 8 ਕਿਲੋ।
ਹਾਂਜੀ।
ਪਹਿਲਾ ਸੂਆ ਸੂਈ ਤੇ ਦੂਸਰਾ?
ਦੂਜਾ ਜੀ।
ਦੂਸਰਾ ਸੂਆ ਸੂਈ, 8 ਕਿਲੋ ਦੁੱਧ ਆ ਪੱਕਾ ਜੀ ਸੱਜਣੋ।
ਹਾਂਜੀ।
ਥਣ ਥੁਣ ਚੰਗਾ ਲੱਗਾ, ਮੋਟਾ ਮੁੱਠੀ ਵਾਲਾ।
ਹਾਂਜੀ।
ਕੱਢ ਲਗੇ ਬਾਹਰ ਤੋਰ ਗਏ ਇਹਨੂੰ ਜੀ। ਲਓ ਜੀ, ਫੇਸ ਕੁਆਲਿਟੀ ਇਹਦੀ ਵੇਖੋ। ਲਓ ਜੀ, 7-8 ਕਿਲੋ ਦੁੱਧ ਪੱਕਾ ਹੈ ਤੇ ਸੂਆ ਦੂਜਾ ਗਈ। ਮੋੜ ਲਿਓ ਬਾਈ ਜੀ। ਲੈ ਲਓ। ਲਓ ਜੀ,
ਠੀਕ ਠੀਕ।
ਲਓ ਜੀ, ਥਣ ਲੇਵਾ ਕਰੋ ਸੱਜਣੋ ਚੈੱਕ। ਤੇ ਇਹਦੀ ਬਾਈ ਜੀ ਕੀਮਤ ਕਿੰਨੀ ਆ?
ਕੀਮਤ 20,000 ਕਰਦੇ ਜੀ।
20,000?
ਹਾਂਜੀ।
ਹੋਰ ਦੋ ਛੱਡ ਦਿਓ।
ਹੋਰ ਛੱਡ ਦਾਂ, 18 ਦੀ ਦੇ ਦੇ।
18 ਦੇ ਦਿਓ ਹਨਾ।
ਠੀਕ।
ਠੀਕ ਹੈ ਜੀ। ਤੇ ਇਹ ਵੀ ਬੱਚਾ ਇਹਦਾ ਵੀ ਨਹੀਂ ਹੈਗਾ?
ਹਾਂ, ਨਹੀਂ।
ਇਹਦਾ ਦੁੱਧ ਪੱਕਾ ਸਹੀ ਕਿੰਨਾ ਜੀ?
ਦੁੱਧ 12 ਕਿਲੋ ਜੀ।
ਪੱਕਾ 12 ਕਿਲੋ ਆ ਗਿਆ ਹਨਾ।
ਹਾਂਜੀ।
ਲਿਆਓ ਜੀ, 12 ਸੱਜਣੋ ਦੁੱਧ ਪੱਕਾ ਇਹਦਾ। ਤੇ ਵਹਿੜ ਚੰਗੀ ਹੈ ਵੀ, ਕ੍ਰੋਸ ਹੀ ਆ ਗਈ ਆ।
ਜਰਸੀ ਕਰਾਓ। ਐ ਨੂੰ ਤੋੜ ਲਈਏ।
ਇਹਨੂੰ ਲੈ ਆਓ। ਲਓ ਜੀ, ਮੋੜ ਲਓ। ਲਓ ਜੀ, 12 ਕਿਲੋ ਦੁੱਧ ਜੇ ਮੌਕੇ ਦਾ ਵੀ ਕਹਿੰਦਾ, ਤੇ ਬੱਚਾ ਗਿਆ ਜੇ ਮਾਰ। ਠੀਕ ਹੈ ਜੀ। ਬਾਈ ਜੀ, ਇਹਦੀ ਕੀਮਤ ਕਿੰਨੀ ਆ?
ਕੀਮਤ ਇਹਦੀ 25,000 ਕਰਦੇ ਨੇ।
25,000?
ਹਾਂਜੀ।
ਤੇ ਕਿੰਨੇ ਦੀ ਦੇ ਦਈਏ ਹੋਰ?
ਇਹ 22 ਦੀ ਦੇ ਦੂੰ।
22 ਦੀ ਦੇ ਦਈਏ?
ਹਾਂਜੀ।
ਠੀਕ ਹੈ ਜੀ। ਤੇ ਇੱਕ ਐਚ ਕ੍ਰੋਸ ਆ?
ਹਾਂਜੀ।
ਠੀਕ ਹੈ ਜੀ। ਇਹਦਾ ਪੱਕਾ ਦੁੱਧ ਕਿੰਨਾ ਵੱਡੀ ਵੈੜ ਕੋਲ?
ਇਹਦੇ ਕੋਲ 14 ਕਿਲੋ ਦੁੱਧ ਹੈ।
ਪੱਕਾ 14 ਕਿਲੋ?
ਹਾਂਜੀ।
ਚੋਣ ਓਕੇ ਆ?
ਓਕੇ।
ਖੁੱਲ ਕੇ ਤੋਰਾ ਕਰਾਈਏ ਜੇਕਰ। ਲਓ ਜੀ ਸੱਜਣੋ, ਇਹ ਵੀ ਬੱਚਾ ਨਹੀਂ ਹੈਗਾ। ਤੇ ਇਹਨੂੰ ਲੈ ਜਾਓ ਕੱਢ ਲਓ।
ਇੱਧਰ।
ਲਓ ਜੀ, ਡੱਬੀ ਆ, ਵੱਡਾ ਕੱਦ ਬੁੱਤ ਆ। ਤੋਰ ਦੋ ਜੀ, ਮੋੜ ਲਿਓ। ਲਓ ਜੀ, 14 ਕਿਲੋ ਪੱਕਾ ਦੁੱਧ ਦੇ ਕੋਲ ਹਨਾ।
ਹਾਂਜੀ।
ਤੇ ਇਹ ਕਿੰਨੇ ਦੇ ਦਈਏ?
ਇਹ ਵੀ ਤਾਂ 25 ਕਰਦੇ ਮੁੱਲ, ਇਹ ਵੀ 22 ਦੀ ਦੇ ਦਾਂ।
22 ਦੀ ਦੇ ਦਾਂਗੇ।
ਹਾਂਜੀ।
ਠੀਕ ਆ। ਲਓ ਭਈ ਸੱਜਣੋ, ਇਹੋ ਚਾਰੇ ਪਸ਼ੂ ਆ, 22 22 ਵਾਲੇ ਭਾਅ ਵੀ ਤੇ 18 ਤੇ 40 ਚਾਰੇ ਭਾਅ। ਜਿਹੜਾ ਚੰਗਾ ਲੱਗੇ ਪੀਸ ਚੁਣ ਕੇ ਖੜ ਸਕਦੇ ਜੀ। ਤੇ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਜੀ।